ਕੋਨੈਕਟਰ ਜਿਹੜਾ ਤੇਜਾ ਸਿੰਘ ਦਾ ਉਹਦੇ ਖਾਤੇ ਦੇ ਵਿੱਚ ਪਾਏ ਨੇ 1,70,000 ਰੁਪਇਆ ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ 9 ਮਹੀਨੇ ਮੈਸੇਜ ਕਰਦਾ ਰਿਹਾ ਕਿ ਜਿਹੜਾ ਮੇਰਾ ਲੋਨ ਕਰਾਇਆ ਉਹਦੀ ਮੈਨੂੰ ਕੋਈ ਡਿਟੇਲ ਦੋ ਜੀ ਸਾਡੇ ਨਾਲ ਵੀ ਇਹ ਠੱਗੀਆਂ ਹੋਈਆਂ ਨੇ ਤਾਂ 7 ਦੇ ਤੋਂ ਪਹਿਲਾਂ ਪਟਿਆਲੇ ਵੀ ਬਹੁਤ ਲੋਕਾਂ ਨਾਲ ਠੱਗੀਆਂ ਹੋਈਆਂ ਤਾਂ ਕਿਸੇ ਹੋਰ ਬੰਦੇ ਨਾਲ ਠੱਗੀ ਨਾ ਹੋਵੇ ਕਿਉਂਕਿ ਇਹ ਬੰਦਾ ਨਵੇਂ ਤੋਂ ਨਵੇਂ ਸ਼ਹਿਰਾਂ ਦੇ ਵਿੱਚ ਜਾ ਕੇ ਤੇ ਨਾ ਮੈਂ ਤਾਂ ਨਾ ਮਾ ਨਾਮ ਰੱਖ ਕੇ ਇਮੀਗ੍ਰੇਸ਼ਨ ਚਲਾ ਰਿਹਾ ਵਿਦਾਊਟ ਅ ਲਾਇਸੈਂਸ ਚਲਾ ਰਿਹਾ ਹਨਾ ਮਾ ਗੁਰਪ੍ਰੀਤ ਸਿੰਘ ਹਾਂ ਕਿਥੋਂ ਆਇਆ ਮੈਂ ਸਮਾਣੇ ਸ਼ਹਿਰ ਤੋਂ ਆਇਆ ਜੀ ਤੁਸੀਂ ਕਿਸ ਤਰ੍ਹਾਂ ਇਹਦੇ ਸੰਪਰਕ ਦਾ ਅਸੀਂ ਇਹਨਾਂ ਦੀ ਐਡ ਦੇਖੀ ਸੀਗੀ ਫੇਸਬੁੱਕ ਦੇ ਉੱਤੇ ਤੇ ਉਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਅਸੀਂ ਗੁਰਪ੍ਰਤਾਪ ਹੋਰਫ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਹਦੇ ਨਾਲ ਕੰਟੈਕਟ ਦੇ ਵਿੱਚ ਆਏ ਤੇ ਉਹਨਾਂ ਨੇ ਸਾਨੂੰ ਪੈਕੇਜ ਦੀ ਡਿਟੇਲ ਦਿੱਤੀ ਕਿ 6 ਲੱਖ ਦਾ ਪੈਕੇਜ ਹੈ ਤੇ ਤੁਹਾਡੇ ਤੋਂ 25000 ਰੁਪਏ ਬਾਅਦ ਚ ਲਿਆ ਜਾਊਗਾ ਤੇ 6 ਲੱਖ ਬਾਅਦ ਚ ਲਿਆ ਜਾਊਗਾ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇੱਕ ਤੁਹਾਨੂੰ ਫੰਡ ਸ਼ੋਅ ਕਰਵਾਉਣੇ ਨੇ ਉਹਦੇ ਲਈ ਤੁਹਾਨੂੰ 1,70,000 ਰੁਪਏ ਦੇਣਾ ਪੈਣਾ ਜੇ ਤੁਸੀਂ ਫੰਡ ਸ਼ੋਅ ਕਰਾ ਸਕਦੇ ਹੋ ਠੀਕ ਹੈ ਨਹੀਂ ਤਾਂ ਸਾਡੇ ਕੋਲ ਫਾਈਨੈਂਸਰ ਹੈਗੇ ਨੇ ਅਸੀਂ ਉਹਨਾਂ ਦਾ ਕੰਟੈਕਟ ਦੇ ਦੰਨੇ ਆ ਉਹਨਾਂ ਨਾਲ ਅਸੀਂ ਨੇ ਕੰਟੈਕਟ ਕੀਤਾ ਤੇ 1,70,000 ਰੁਪਏ ਮੈਂ ਆਪਣੇ ਅਕਾਊਂਟ ਦੇ ਵਿੱਚ ਇਹਨਾਂ ਦੇ ਫਾਈਨੈਂਸਰ ਜਿਹੜਾ ਤੇਜਾ ਸਿੰਘ ਦਾ ਉਹਦੇ ਖਾਤੇ ਦੇ ਵਿੱਚ ਪਾਏ ਨੇ 1,70,000 ਰੁਪਏ ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ 9 ਮਹੀਨੇ ਮੈਸੇਜ ਕਰਦਾ ਰਿਹਾ ਕਿ ਇੱਕ ਜਿਹੜਾ ਮੇਰਾ ਲੋਨ ਕਰਾਇਆ ਉਹਦੀ ਮੈਨੂੰ ਕੋਈ ਡਿਟੇਲ ਦੋ ਕਿਉਂਕਿ ਜਦੋਂ ਆਪਾਂ ਕੋਈ ਲੋਨ ਕਰਵਾਉਂਦੇ ਤਾਂ ਡਿਟੇਲ ਆਪਾਂ ਪਾਸ ਹੁੰਦਾ ਤਾਂ ਆਪਾਂ ਨੂੰ ਪਤਾ ਲੱਗਦਾ ਜੀ ਤੁਸੀਂ ਤੋਹ ਤਸਵੀਰ ਪੜੀਏ ਲਗਜ਼ਰੀ ਕਾਰ ਦੇ ਨਾਲ ਇਹ ਕੌਣ ਹੈ ਇਹ ਮੇਨ ਗੁਰਪ੍ਰੀਤ ਸਿੰਘ ਬੈਣੀਪਾਲਾ ਜੀ ਜਿਹੜਾ ਕੋਸਟ ਬੇ ਆਫਿਸ ਦਾ ਮਾਲਕ ਹੈ ਜੀ ਇਹ ਤਸਵੀਰਾਂ ਦਿਖਾ ਕੇ ਕੀ ਸ਼ੋਅ ਕਰਨਾ ਚਾਹੁੰਦੇ ਆ ਅਸੀਂ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਜੀ ਸਾਡੇ ਨਾਲ ਵੀ ਇਹ ਠੱਗੀਆਂ ਹੋਈਆਂ ਨੇ ਤਾਂ ਸਾਡੇ ਤੋਂ ਪਹਿਲਾਂ ਪਟਿਆਲੇ ਵੀ ਬਹੁਤ ਲੋਕਾਂ ਨਾਲ ਠੱਗੀਆਂ ਹੋਈਆਂ ਨੇ ਤਾਂ ਕਿਸੇ ਹੋਰ ਬੰਦੇ ਨਾਲ ਠੱਗੀ ਨਾ ਹੋਵੇ ਕਿਉਂਕਿ ਇਹ ਬੰਦਾ ਨਵੇਂ ਤੋਂ ਨਵੇਂ ਸ਼ਹਿਰਾਂ ਦੇ ਵਿੱਚ ਜਾ ਕੇ ਤੇ ਨਵੇਂ ਤੋਂ ਨਵੇਂ ਨਾਮ ਰੱਖ ਕੇ ਇਮੀਗ੍ਰੇਸ਼ਨ ਚਲਾ ਰਿਹਾ ਵਿਦਆ ਤੇ ਇਹ ਦੇਖੋ ਜਦੋਂ ਖੰਨੇ ਦੇ ਵਿੱਚ ਇਹ ਜਿਆ ਕੰਮ ਕਰ ਰਿਹਾ ਤੇ ਪਟਿਆਲੇ ਦੇ ਵਿੱਚ ਵੀ ਇਹ ਕੰਮ ਕਰਕੇ ਆਇਆ ਤੇ ਪ੍ਰਸ਼ਾਸਨ ਨੂੰ ਕੁਝ ਵੀ ਨਹੀਂ ਪਤਾ ਲੱਗ ਰਿਹਾ ਪ੍ਰਸ਼ਾਸਨ ਤੋਂ ਦੇਖੋ ਪ੍ਰਸ਼ਾਸਨ ਨੂੰ ਤਾਂ ਸਿਰਫ ਆਮ ਲੋਕਾਂ ਦੀ ਹੱਲ ਕਰਨਾ ਚਾਹੀਦਾ ਹੁਣ ਕੀ ਮੰਗ ਕਰਦੇ ਹੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਮੰਗ ਕਰਦੇ ਹਾਂ ਕਿ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ ਪਰ ਕਿਉਂਕਿ ਪ੍ਰਸ਼ਾਸਨ ਸਾਨੂੰ ਟਾਈਮ ਤੋਂ ਟਾਈਮ ਪਾਈ ਜਾ ਰਿਹਾ ਕਿਉਂਕਿ ਇੰਨਾ ਟਾਈਮ ਨਹੀਂ ਸਾਡੇ ਕੋਲ ਹੈਗਾ ਕਿਉਂਕਿ ਅਸੀਂ ਵੀ ਆਪਣੇ ਕੰਮਾਂਕਾਰਾਂ ਤੋਂ ਛੱਡ ਕੇ ਆਉਨੇ ਆਪਣੇ ਇੱਥੇ ਜੀ ਅੱਜ ਇਕੱਠੇ ਹੋਏ ਅਸੀਂ ਦਫ਼ਤਰ ਦੇ ਬਾਹਰ ਕੀ ਵਜ੍ਹਾ ਸਾਨੂੰ ਉਹਨਾਂ ਨੇ ਬੁਲਾਇਆ ਸੀ ਇਹ ਮਿਕਸ਼ਨ ਵਾਲਾ ਕਦੇ ਤੁਸੀਂ ਪੰਤਰੀ ਨੂੰ ਉੱਥੇ ਆ ਜਿਓ ਤਾਂ ਅਸੀਂ ਚੌਥਾ ਸਾਡਾ ਗੇੜਾ ਹੈਗਾ ਅੱਜ ਵੀ ਇਹ ਸਾਨੂੰ ਇਹ ਦੱਸ ਰਿਹਾ ਕਿ 10 ਤਰੀਕ 7-10 ਦਿਨਾਂ ਟਾਈਮ ਸਾਨੂੰ ਹੋਰ ਦਿਓ ਤੇ ਅਸੀਂ ਪੁਲਿਸ ਨੂੰ ਬਰੈਸਰ ਨੂੰ ਇਹ ਮੰਗ ਕਰਦੇ ਆ ਜਿੱਦਾਂ ਸਾਡੇ ਪੈਸੇ ਪਸੇ ਉਹ ਤੁਹਾਨੂੰ ਪੈਸੇ ਦਿਰਾਇਆ ਇਹਨਾਂ ਨੂੰ ਜਿੰਨੀ ਵੀ ਕਾਨੂੰਨੀ ਕਾਰਵਾਈ ਦੀ ਹੁੰਦੀ ਹੋਵੇ ਉਹ ਕੀਤੀ ਜਾਵੇ ਕਿੰਨੀ ਚੀਜ਼ ਲਈ ਤੁਹਾਨੂੰ ਸਮਾਂ ਦੇ ਰਹੇ ਨੇ ਹੁਣ ਇਹ ਇਹ ਕਹਿ ਦੇ ਜੀ ਅਜ ਉਹਨੂੰ ਫੜ ਲਾਂਗੇ ਤੁਹਾਨੂੰ ਦੱਸ ਦਿਨਾਂ ਅਰੈਸਟ ਪਾ ਦਾਂਗੇ 10 ਦਿਨ ਤੱਕ ਤੁਹਾਨੂੰ ਟਾਈਮ ਦਿਓ ਤੇ ਸਾਨੂੰ 15 ਤਰੀਕ ਤੱਕ ਟਾਈਮ ਦਿੱਤਾ ਇਹਨਾਂ ਨੇ ਤੇ ਅਸੀਂ ਜਾਣਿਆ ਸਾਨੂੰ ਜਿਨੀ ਵੀ ਹੈਗੀ ਹੈ ਇਹਨਾਂ ਕਾਨੂੰਨ ਕਾਰਜਪ੍ਰਣ ਕੀਤਾ ਜਾਂਦੇ ਤੇ ਸਾਨੂੰ ਸਾਨੂੰ ਪੈਸੇ ਦਿਰਾਏ ਕਿਉਂ ਮੈਂ ਤਾਂ ਸਾਰੇ ਲੋਨ ਦੇ ਜਕੀਜ਼ ਹੈ ਕਿੰਨੀ ਗਿਣਤੀ ਹੁਣ ਤੱਕ ਜਿਹੜੇ ਥੋੜੀ ਦਾ ਸ਼ਿਕਾਰ ਹੋਏ ਨੇ ਲੋਕ ਉਹਨਾਂ ਦੀ ਗਿਣਤੀ ਕਿੰਨੀ ਪੁੱਜ ਚੁੱਕੀ ਆ ਹੁਣ ਤੱਕ ਤੇ ਕਿੰਨੇ ਕਰੋੜ ਦੀ ਰਾਸ਼ੀ ਪੁੱਜ ਚੁੱਕੀ ਆ 4-500 ਬੰਦੇ ਹੈਗੇ ਨੇ ਜੀ ਵਿਚਾਰੇ ਬੱਚੇ ਹੈਗੇ ਜੀ ਉਹਨਾਂ ਦਾ ਭਵਿੱਖ ਸਾਰਾ ਖਰਾਬ ਹੋ ਰੇ ਨਾਲ ਔਰ ਸਕੂਲ ਤੁਹਾਡੇ ਮੁਦਦ ਕਿੰਨੇ ਕ ਪੈਸੇ ਢੱਗੀ ਮਾਰ ਕੇ ਭੱਜ ਗਏ ਹੈਗੇ 500 2 250 ਕਰੋੜ ਦਾ ਹੈਗਾ ਜੀ ਨਾਲ ਪੰਜਾਬ ਦੇ ਵਿੱਚ ਹੋਰ ਵੀ ਇਹਨਾਂ ਦਫ਼ਤਰ ਖੁੱਲੇ ਹੋਏ ਸੀ ਹੈਗੇ ਚੰਡੀਗੜ੍ਹ ਵੀ ਖੁੱਲੇ ਆ ਕਹਿੰਦੇ ਜੀ ਕਿ ਪਹਿਲੇ ਪਟਿਆਲੇ ਸੀ ਉ ਹੁਣ ਇਹਨਾਂ ਦੇ ਖੰਨੇ ਵੀ ਪਠੰਡੇ ਵੀ ਹੈਗਾ ਤੇ ਆਹ ਇਥੇ ਚੰਡੀਗੜ੍ਹ ਵੀ ਹੈਗਾ ਜੀ ਕੀ ਕਾਰਵਾਈ ਦੀ ਮੰਗ ਕਰਦੇ ਆਂ ਰੀਨਫਰਚਰ ਦੇ ਵਿੱਚ ਕੀ ਕਾਰਵਾਈ ਮੰਗਦੇ ਦੇਖੋ ਜੀ ਆਹ ਕਾਰਵਾਈ ਹੈ ਕਿ ਜਿਦਾਂ ਹੀ ਪੁਲਿਸ ਫਾਸਨਾਂ ਨੇ ਮੰਗ ਕੇ ਤਾਂ ਸਾਨੂੰ ਸਾਡਾ ਹੱਕ ਦਰਾਈ ਜਾਵੇ ਨਹੀਂ ਤਾਂ ਅਸੀਂ ਇੱਥੇ ਪੋਕਪ ਚਾਲ ਦੇ ਬੈਠਾਂਗੇ ਜੀ ਜੇ ਮੇ ਸਾਡੇ ਬਰਾ ਕਹਿੰਦੇ ਅਸੀਂ ਪੋਕਪ ਚਾਲ ਦੇ ਬੈਠਾਂਗੇ ਕੋਸਟ ਵੀ ਅਸੀਂ ਮਕਦਮਾ ਨੰਬਰ 44 ਇੰਡਰ ਸੈਕਸ਼ਨ 420 120 ਵੀਆਈਪੀਸੀ 470 671 ਅੰਡਰ ਸੈਕਸ਼ਨ ਅਸੀਂ ਪਰਚਾ ਦਰਜ ਕੀਤਾ ਸਿਟੀ 2 ਖੰਨਾ ਖਾਣੇ ਚ ਉਹਦੇ ਵਿੱਚ ਕਾਫੀ ਜਿਹੜੇ ਕ्यूज ਅਸੀਂ ਨੋਮੀਨੇਟ ਕੀਤੇ ਨੇ ਉਹਦੇ ਵਿੱਚ ਇੱਕ ਕਿਊ ਸੀਗਾ ਅਮਰਪਾਲ ਸਾਨੂੰ ਗਰਜੀਤ ਸਿੰਘ ਪਟਿਆਲੇ ਦਾ ਰਹਿਣਾ ਵਾਲਾ ਸੀ ਜਾਂ ਇਹ ਵੀ ਅਸੀਂ ਇਹਨਾਂ ਦੇ ਘਰੇ ਰੇਡ ਕੀਤੀ ਸੀ ਜਦੋਂ ਸਾਨੂੰ ਪਤਾ ਲੱਗਿਆ ਰੇਡ ਦੌਰਾਨ ਵੀ ਇਹ ਜੇਲ੍ਹ ਚ ਹੈ ਅਸੀਂ ਇਹਦਾ ਪ੍ਰੋਟੈਕਸ਼ਨ ਵੰਟ ਲਿਆ ਕੇ ਅੱਜ ਇਹਦਾ ਰਿਮਾਰਡ ਲੱਤ ਤਿੰਨ ਤਿੰਨ ਦਾ ਫਦਰਰ ਇਹ ਚ ਉਹਨੂੰ ਇਨਵੈਸਟੀਗੇਸ਼ਨ ਕਰਾਂਗੇ ਵਿੱਕੀ ਮੇਨਾਂ ਨੂੰ ਠੱਗੀ ਮਾਰੀ ਆ ਕੌਣ ਕੌਣ ਦੇ ਨਾਲ ਹੋਰ ਇਨਵੋਲਵਮੈਂਟ ਸੀਗੇ ਜਿਹੜੇ ਮਠਿਆਲਾ ਜੇਲ੍ਹ ਚ ਕਿਹੜੇ ਕੇਸ ਤੋਂ ਬੰਦ ਸੀ ਲੱਗਦਾ ਇਹ 498 ਦੇ ਕੇਸ ਦੇ ਵਿੱਚ ਜੇਲ੍ਹ ਚ ਬੰਦ ਸੀਗਾ ਇਹਦੀ ਵਾਈਫ ਨਾਲ ਇਹਦਾ ਡਿਸਕਿਊਟ ਸੀਗਾ ਪਰ ਇਹ ਤਾਂ ਕੋਈ ਲੀਡ ਮਿਲ ਨਹੀਂ ਹੈ ਕਿ ਮੇਰੀ ਹਾਂ ਹੁਣ ਅਸੀਂ ਲੈਂਦੇ ਹੀ ਪ੍ਰੋਕਸੀਬੰਦ ਤੇ ਵੀ ਪੇਸ਼ ਕੀਤੀ ਹੈ ਕੋਰਟ ਚ ਰੈਸਟ ਪਾ ਕੇ ਇਹਨਾਂ ਨੂੰ ਰਿਮਾਨ ਲੱਤਾ ਰਿਮਾਨਦਰਾਨ ਹੁਣ ਇਹ ਤੋਂ ਕੁਝ ਕੁਝ ਕਰਾਂਗੇ ਢੰਗਾਈ ਨਾਲ ਇਟਿਮੇਟਲੀ ਵੇਖਣਾ ਨਾ ਟੱਕੀ ਬਾਰੇ ਹੋਰ ਕਿਹੜੇ ਕਿਹੜੇ ਦੇ ਸਾਥ ਸੀਗੇ ਵੀ ਕਿੱਥੇ ਰਹਿੰਦੇ ਸੀਗੇ ਸਾਰੀ ਥਾਵਾ ਤੇ ਰੀਡ ਕਰਾਂਗੇ